ਕਰਦਾ ਹਰੇਕ ਕੋਈ, ਜੇ ਅਗਲਾ ਕਹਿ ਦਿੰਦਾ ਯਾਰ ਆਹ ਤਿੰਨ ਕਨਾਲਾਂ ਨਾਸ ਮਾਰ ਲਈ। ਇਹ ਹੁਣ ਸਾਡਾ ਘਰ ਦਾ ਬਾਗ ਹੈ ਤੇ ਹਰ ਇੱਕ ਫਰੂਟ ਹੈ।
ਠੀਕ ਹੈ ਜੀ।
ਇਹ ਕਾਲਾ ਧਤੂਰਾ ਬਹੁਤ ਘੱਟ ਮਿਲਦਾ ਤੇ ਜੜੀ ਬੂਟੀਆਂ 'ਚ ਕੰਮ ਬਹੁਤ ਆਉਂਦਾ। ਜਿਵੇਂ ਹੁਣ ਇਹਦੇ ਇਹਦੇ ਪੱਤੇ ਆਪਾਂ ਉਬਾਲ ਕੇ ਸਪਰੇਅ ਕਰ ਦਈਏ, ਕੋਈ ਮਿਲੀ ਬੱਗ ਨਹੀਂ ਰਹਿੰਦੀ, ਕੋਈ ਸੁੰਡੀ ਨਹੀਂ ਰਹਿੰਦੀ ਜੀ। ਇਹਦੇ ਤੇ ਕੁਨੈਨ ਬਣਦੀ ਹੈ ਜੀ, ਇਹਦੀਆਂ ਮਤਲਬ ਦਵਾਈਆਂ ਦਵਾਈਆਂ ਬਣਦੀਆਂ ਨੇ।
ਠੀਕ ਹੈ ਜੀ।
ਨਹੀਂ ਪੰਡਤ ਉਹ ਆਪਣਾ ਮਿੱਤਰ ਪਿਆਰਾ ਸੀ, ਕਹਿੰਦਾ ਯਾਰ ਤੂੰ ਤਾਂ ਸਾਰੇ ਦੇਵੀ ਦੇਵਤੇ ਇਕੱਠੇ ਕਰ ਰੱਖੇ। ਜਿਹੜੇ ਰੁੱਖ ਜਿਹੜੇ ਮਤਲਬ ਖਤਮ ਹੋ ਗਏ ਸੀਗੇ ਜਮਾਂ, ਤੇ ਇਹ ਉਹ ਰੁੱਖ ਨੇ।
ਜੀ ਬਾਈ।
ਤਾਂ ਮਤਲਬ ਇਹਦੇ ਚ ਸੋਲਾਂ ਸੋਲਾਂ ਕਿਲੋ ਦੀ ਮੱਛੀ ਹੈ ਬਾਈ ਜੀ। ਮਤਲਬ ਜਦੋਂ ਦੀ ਛੱਡੀ ਹੈ ਅਸੀਂ ਇਹ ਫੜੀ ਨਹੀਂ।
ਅੱਛਾ ਜੀ।
ਮਾਰਵਾੜੀ ਆ ਵਛੇਰਾ, ਇਹ ਧੂਰਕੋਟ ਤੋਂ ਲਿਆਂਦਾ, ਨਵਾਬ ਦਾ ਬੱਚਾ, ਇਹ ਸਾਰਾ ਤੇਰਾਂ ਕੁ ਮਹੀਨਿਆਂ ਦਾ।
ਠੀਕ ਹੈ ਜੀ।
ਤੇ ਇਹ ਭਤੀਜਾ ਹੀ ਖਰੀਦ ਕੇ ਲਿਆਇਆ, ਗੁਰਸਾਹਿਬ ਹੈ ਇਹਦਾ ਨਾਂ।
ਅੱਛਾ, ਨਿੱਕਾ ਬੱਚਾ।
ਤੇ ਹਾਂ।
ਬਾਈ ਜੀ, ਜੇ ਗੱਲ ਕਰੀਏ ਘਰ ਮੈਂ ਬਹੁਤ ਵੱਡੇ ਵੱਡੇ ਦਿਖਾਉਣਾ, ਮਹਿੰਗੀਆਂ ਮਹਿੰਗੀਆਂ ਕੋਠੀਆਂ ਦਿਖਾਉਣਾ, ਪਰ ਉਹਨਾਂ ਦੇ ਵਿੱਚ ਨਾ ਜਿਹੜੀ ਆਹ ਚੀਜ਼ ਤੁਸੀਂ ਕੀਤੀ ਹੈ ਕਿਸੇ ਕੋਲ ਨਹੀਂ ਹੁੰਦੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਇਹਦਾ ਵੀ ਜਿਵੇਂ ਉਹ ਵੀ ਗਾਹਾਂ ਕੰਧ ਦੇ ਅੰਦਰ ਅੰਦਰ ਹੀ ਕੀਤਾ ਆਪਾਂ ਕੰਮ ਹਨਾ ਇਹ।
ਹਾਂਜੀ, ਕੰਧ ਦਾ ਐ ਸੀਗਾ ਪਹਿਲੋਂ ਨਾ ਜੀ, ਇੱਥੇ ਸਾਡੀ ਕੰਧ ਹੁੰਦੀ ਸੀਗੀ ਤੇ ਵੀਰਾਨ ਹੀ ਜਗ੍ਹਾ ਪਈ ਸੀ, ਨਾ ਇੱਥੇ ਪੱਠੇ ਹੋਇਆ ਕਰਨੇ ਚੱਜ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਸੋਚਿਆ ਵੀ ਕੰਧ ਕਰਕੇ ਵੀ ਕਿਉਂ ਨਾ ਬੂਟੇ ਲਾਈਏ। ਇਹ ਹੁਣ ਸਾਡਾ ਘਰ ਦਾ ਬਾਗ ਹੈ, ਇੱਥੇ ਹਰ ਇੱਕ ਫਰੂਟ ਹੈ, ਹਰ ਇੱਕ ਫਰੂਟ ਲਾਇਆ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਉਦੋਂ ਆਏ ਨਹੀਂ ਸੀ, ਹੁਣ ਤਾਂ ਵੈਸੇ ਵੈਰਾਈਟੀ ਬਹੁਤ ਆ ਗਈ। ਮੀਆਜ਼ਾਕੀ ਅੰਬ ਜਿਹੜਾ ਕਹਿੰਦੇ ਵੀ ਢਾਈ ਢਾਈ ਲੱਖ ਦਾ ਉਹ ਵੀ ਬੂਟਾ ਆਪਣੇ ਕੋਲ ਹੈਗਾ।
ਲੱਖ ਨੂੰ ਕਿਲੋ ਵਿਕਦਾ ਕਹਿੰਦੇ ਹਨਾ। ਠੀਕ ਹੈ ਜੀ।
ਜਿਵੇਂ ਹੁਣ ਆ ਪਿੱਪਲ ਹੈ, ਇਹ ਬੌਨਸਾਈ ਜੇ ਮੈਂ ਆਪ ਤਿਆਰ ਕੀਤਾ ਹੋਇਆ।
ਠੀਕ ਹੈ ਜੀ।
ਤੇ ਇੱਧਰ ਜਿਵੇਂ ਆ ਅੰਗੂਰਾਂ ਦੀਆਂ ਵੱਲਾਂ ਨੇ, ਕਾਲੇ ਅੰਗੂਰਾਂ ਦੀਆਂ ਵੱਲਾਂ ਨੇ, ਵਿੱਚ ਇਹਦੇ ਚੰਦਨ ਦੇ ਬੂਟੇ ਵੀ ਹੈਗੇ ਨੇ, ਪਾਨ ਦੀਆਂ ਵੱਲਾਂ ਵੀ ਹੈਗੀਆਂ ਨੇ, ਹਾਰ ਸ਼ਿੰਗਾਰ ਦਾ ਬੂਟਾ ਵੀ ਹੈਗਾ ਵਿੱਚ।
ਠੀਕ ਹੈ ਜੀ।
ਜਿਵੇਂ ਹੁਣ ਆਪਣਾ ਇਹ ਬਾਗ ਹੈ, ਬਾਗ 'ਚ ਛੇ ਤਰ੍ਹਾਂ ਦੇ ਤਾਂ ਆਪਣੇ ਕੋਲ ਇਹਦੇ 'ਚ ਅਮਰੂਦ ਨੇ, ਮਾਲਟੇ ਨੇ ਤੇ ਫਾਲਸਾ ਹੈ।
ਠੀਕ ਹੈ ਜੀ।
ਇਹ ਇੱਥੇ ਆ ਦੋ ਵੱਡੇ ਵੱਡੇ ਫਲ ਲਮਕਦੇ ਹੋਣਗੇ ਆ, ਹਰੇਕ ਹੀ ਪੁੱਛ ਲੈ ਪੁੱਛ ਲੈਂਦਾ ਵੀ ਇਹ ਚਕੋਤਰਾ।
ਚਬੋਤਰਾ ਕਹਿੰਦੇ, ਚਗੋਤਰਾ।
ਹਾਂਜੀ, ਇਹਦੇ ਤੇ ਕੁਨੈਨ ਬਣਦੀ ਹੈ ਜੀ, ਇਹਦੀਆਂ ਮਤਲਬ ਦਵਾਈਆਂ ਦਵਾਈਆਂ ਬਣਦੀਆਂ ਨੇ।
ਠੀਕ ਹੈ ਜੀ।
ਹੁਣ ਜਿਵੇਂ ਆਹ ਹੈ ਤਾਂ ਓਰਨਾਮੈਂਟਲ ਪਲਾਂਟ ਨੇ, ਪਰ ਇਹ ਆਪਣੇ ਸਾਰੇ ਉੱਥੋਂ ਜਿਵੇਂ ਕੋਈ ਹਿਮਾਚਲ ਚੋਂ ਲਿਆਂਦਾ, ਜਿਵੇਂ ਮਤਲਬ ਬਸ ਇਹ ਹੈ ਵੀ ਜਿੱਥੇ ਕੋਈ ਨਰਸਰੀ ਹੁੰਦੀ ਉੱਥੇ ਖੜ ਜਾਈਦਾ।
ਠੀਕ ਹੈ ਜੀ।
ਤੇ ਹਾਂ ਹਾਂ, ਹੁਣ ਆਹ ਬੂਟਾ ਬਹੁਤ ਆਮ ਘੱਟ ਮਿਲਦਾ, ਇਹ ਕਾਲਾ ਧਤੂਰਾ ਹੈ ਜੀ, ਕਾਲਾ ਧਤੂਰਾ।
ਜਿਹੜੀ ਸਿਰੇ ਵਾਲੀ ਚੀਜ਼ ਹੁੰਦੀ ਉਹ ਚੱਕ ਲਈਦੀ ਆ। ਕਾਲਾ ਜੀ। ਠੀਕ ਹੈ ਜੀ।
ਇਹ ਵੀ ਹਿਮਾਚਲ ਤੋਂ ਆਪਾਂ ਨੂੰ ਕਿਸੇ ਤੋਂ ਆਪਾਂ ਨੂੰ ਗਿਫਟ ਹੀ ਹਿਸਾਬ ਨਾਲ।
ਅੱਛਾ ਜੀ। ਇਹ ਬਾਈ ਫਿਰ ਇਹ ਜੜੀ ਬੂਟੀ ਦੀ ਤਰ੍ਹਾਂ ਕੰਮ ਆਉਂਦਾ ਇਹ?
ਹਾਂਜੀ ਹਾਂਜੀ, ਇਹ ਕਾਲਾ ਧਤੂਰਾ ਬਹੁਤ ਘੱਟ ਮਿਲਦਾ ਤੇ ਜੜੀ ਬੂਟੀਆਂ 'ਚ ਕੰਮ ਬਹੁਤ ਆਉਂਦਾ। ਕੋਈ ਜੇ ਆਪਾਂ ਚਲੋ ਆਪਾਂ ਤਾਂ ਵਹਿਮਾਂ ਭਰਮਾਂ ਨੂੰ ਨਹੀਂ ਮੰਨਦੇ, ਵੈਸੇ ਲੋਕ ਜ਼ਿਆਦਾ ਲੋਕ ਨਾ ਇਹਦੀਆਂ ਜੜ ਨੂੰ ਆਪਦੇ ਗਲ 'ਚ ਪਾ ਕੇ ਕਾਲੇ ਧਾਗੇ 'ਚ, ਮਤਲਬ ਐਵੇਂ ਦੇ ਸਿਸਟਮ ਇਹ ਮਤਲਬ ਜਿਹੜੇ ਇਹਨੂੰ ਮੰਨਦੇ ਨੇ।
ਠੀਕ ਹੈ। ਮੰਨਦੇ ਨੇ ਮਤਲਬ।
ਹਾਂ, ਤੇ ਇਹ ਇਹਦੀ ਮੈਡੀਸਨ ਬਹੁਤ ਬਣਦੀ ਹੈ।
ਬਿਲਕੁਲ ਜੀ।
ਇਹ ਜਿਵੇਂ ਹੁਣ ਇਹਦੇ ਇਹਦੇ ਪੱਤੇ ਆਪਾਂ ਉਬਾਲ ਕੇ ਸਪਰੇਅ ਕਰ ਦਈਏ, ਕੋਈ ਮਿਲੀ ਬੱਗ ਨਹੀਂ ਰਹਿੰਦੀ, ਕੋਈ ਸੁੰਡੀ ਨਹੀਂ ਰਹਿੰਦੀ, ਕੋਈ ਲੈਣਾ ਨਹੀਂ ਦੇਣਾ ਨਹੀਂ। ਬਸ ਇਹਦਾ ਇਹ ਹੈ ਵੀ ਬੱਚਿਆਂ ਤੋਂ ਥੋੜ੍ਹਾ ਜਿਹਾ ਦੂਰ ਰੱਖਣਾ ਪੈਂਦਾ, ਕਿਉਂ ਇਹਦਾ ਪੱਤਾ ਥੋੜ੍ਹਾ ਜਿਹਾ, ਇਹਦੇ ਪੱਤੇ 'ਚ ਜ਼ਹਿ ਜ਼ਹਿਰ ਵੱਧ ਪਾਇਆ ਜਾਂਦਾ।
ਠੀਕ ਹੈ ਬਾਈ। ਠੀਕ ਹੈ ਜੀ। ਜ਼ਹਿਰੀਲਾ ਗੈਸ ਹੈ। ਠੀਕ ਹੈ। ਤੇ ਇੱਧਰ ਬਈ ਰੇਹ ਦੇਖ ਰਿਹਾ ਮੈਂ ਇੱਧਰ ਦੇਸੀ।
ਹਾਂਜੀ, ਇਹ ਬਾਈ ਵੀ ਜਿਵੇਂ ਸਾਨੂੰ ਸੀਗਾ ਵੀ ਸਾਰਾ ਔਰਗੈਨਿਕ ਹੋਵੇ, ਇਸ ਕਰਕੇ ਆਪਣੇ ਗੜੋਇਆਂ ਦੀ ਖਾਦ ਤਿਆਰ ਕਰਨ ਵਾਸਤੇ ਇਹ ਹੁਣੇ ਹੀ ਅਸੀਂ ਸਿਸਟਮ ਲਾਇਆ, ਹੌਲੀ ਹੌਲੀ ਇਹਨੂੰ ਵਧਾ ਦਿਆਂਗੇ।
ਜੀ। ਠੀਕ ਹੈ ਬਾਈ ਜੀ।
ਤੇ ਜਿਵੇਂ ਹੁਣ ਇਹਨਾਂ ਦੇ ਪੱਤੇ ਪੁੱਤੇ ਹੁੰਦੇ ਨੇ, ਅਸੀਂ ਵਿੱਚ ਹੀ ਸੱਟ ਦਿੰਨੇ ਆ ਸਾਰਾ, ਵੀ ਆਰਗੈਨਿਕ ਇਹਦੀ ਖਾਦ ਬਣਾ ਸਕੀਏ।
ਠੀਕ ਹੈ ਜੀ। ਪਰ ਮੇਨ ਗੱਲ ਬਈ ਉਹੀ ਆ ਗਈ ਵੀ ਬਜ਼ਾਰੀਕਰਨ ਤੋਂ ਰਹਿਤ ਘਰ ਆਪਣਾ, ਆਪਾਂ ਨੂੰ ਬਾਜ਼ਾਰ 'ਚ ਇਹ ਨਹੀਂ ਹੈਗਾ ਵੀ ਕਿਤੇ ਖੜ ਕੇ ਬ੍ਰੇਕ ਮਾਰ ਕੇ ਕੋਈ ਚੀਜ਼ ਲੈਣੀ ਪਊਗੀ।
ਹਾਂਜੀ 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 ਬਿਲਕੁਲ। ਨਾ ਨਾ ਨਹੀਂ, ਉਹ ਪਹਿਲੋਂ ਜਿਵੇਂ ਆਪਾਂ ਸ਼ਹਿਰ ਜਾਂਦੇ ਸੀ, ਜਿਵੇਂ ਆਪਣੀ ਯਾਰੀ ਹੁੰਦੀ ਹੈ ਫਰੂਟ ਵਾਲਿਆਂ ਤੋਂ, ਉਹ ਦੂਰੋਂ ਆਂਦਾ ਯਾਰ ਤੂੰ ਆਉਂਦਾ ਹੀ ਨਹੀਂ ਅੱਜ ਕੱਲ੍ਹ। ਅਸੀਂ ਆਖਿਆ ਆਈਏ ਕਿ ਹੁਣ ਐਤਕੀ ਅਸੀਂ ਸੰਤਰੇ ਵੀ ਆਪਦੇ ਖਾ ਲਏ, ਮਾਲਟੇ ਵੀ ਆਪਦੇ ਖਾ ਲਏ, ਅਮਰੂਦ ਸਾਡੇ ਬਾਰਾਂ ਮਾਸੀ ਰਹਿੰਦੇ ਆ, ਹੈਂ ਸੇਬਾਂ ਦਾ ਬੂਟਾ ਸਾਡੇ ਘਰੇ ਆ, ਅੰਬ ਚਲੋ ਹਜੇ ਬੂਟੇ ਛੋਟੇ ਆ, ਉਹ ਵੀ ਆਉਣ ਲੱਗ ਪਏ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ,
ਜਿਵੇਂ ਐਵੋਕੋਡਾ ਦਾ ਬੂਟਾ ਉਹ ਵੀ ਅਸੀਂ ਘਰੇ ਲਿਆ ਕੇ ਲਾ ਰੱਖਿਆ, ਹੈਂ ਔਲਿਆਂ ਦੇ, ਮਤਲਬ ਕੋਈ ਵੀ ਇਹੋ ਜਿਹਾ ਫਰੂਟ ਨਹੀਂ, ਕੇਲੇ ਕੇਲੇ ਸਾਨੂੰ ਮੁੱਲ ਲਿਆਉਣ ਦੀ ਲੋੜ ਨਹੀਂ ਪੈਂਦੀ, ਤੇ ਸਾਰੇ ਆਪਦੇ ਘਰ ਦੇ ਹੀ ਨੇ।
ਬਿਲਕੁਲ ਜੀ, ਬਿਲਕੁਲ ਜੀ, ਵੀ ਬਿਲਕੁਲ ਜੀ, ਬਿਲਕੁਲ। ਮੇਨ ਗੱਲ ਬਈ ਇਹੀ ਹੁੰਦੀ ਆ, ਆਪਾਂ ਲੱਖਾਂ ਕਰੋੜਾਂ ਰੁਪਈਆ ਲਾ ਦਿੰਦੇ ਘਰ ਤੇ, ਪਰ ਜੇ ਇੱਕ ਕਨਾਲ ਆ ਹਰ ਕੋਈ ਕਿਸਾਨ, ਚਲੋ ਪੰਜ ਕਿੱਲਿਆਂ ਦਾ ਥੱਲੇ ਨੂੰ ਆਪਾਂ ਫਿਰ ਵੀ ਨਹੀਂ ਉਹਨਾਂ ਕਹਿੰਦੇ, ਪਰ ਜੇ ਪੰਜ ਛੇ ਕਿੱਲੇ ਜ਼ਮੀਨ ਹੈਗੀ ਆ, ਉਹ ਤੋਂ ਉੱਪਰ ਬੰਦਾ ਜੇ ਇੱਕ ਦੋ ਕਨਾਲ ਆਪਦੇ ਘਰ ਲਈ ਰੱਖ ਲੇ, ਨਾ ਤਾਂ ਉਹ ਕਿਸੇ ਪੱਖੋਂ ਸਬਜ਼ੀ ਤੇ ਨਾ ਫਰੂਟ ਪੱਖੋਂ ਭੁੱਖਾ ਮਰੇ, ਨਾ ਉਹਨੂੰ ਬਾਜ਼ਾਰ 'ਚ ਜਾਣ ਦੀ ਲੋੜ ਹੈ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਹੁਣ ਤੁਸੀਂ ਵੇਖੋ ਜੀ, ਉਹ ਹਜੇ ਹੁਣ ਵੀ ਲੱਗਿਆ ਹੋਣਾ, ਜਿਵੇਂ ਉਹ ਵੇਖੋ ਮਾਲਟਾ ਪੂਰਾ ਭਰਿਆ ਹੋਇਆ ਬੂਟਾ ਸੀਗਾ, ਆ ਹੁਣ ਸੰਤਰੇ ਦਾ ਬੂਟਾ।
ਤੇ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਤੇ ਫਾਲਸਾ ਆਮ ਨਾ ਪਹਾੜਾਂ 'ਚ ਮਿਲਦਾ, ਜਾਂ ਜਿਵੇਂ ਜਿੱਥੇ ਜ਼ਿਆਦਾ ਹੀ ਸਰਵੱਤਨ ਹੋਵੇ ਉੱਥੇ ਮਿਲਦਾ, ਸਾਡੇ ਵਾਧੂ ਰਹਿੰਦਾ।
ਹਾਂਜੀ, ਠੀਕ ਆ ਬਾਈ ਜੀ।
ਤੇ ਆਪਣੇ ਆ ਵਿੱਚ ਅਸੀਂ ਕਮਲ ਦੇ ਬੂਟੇ, ਵਾਟਰ ਲੀਲੀ ਦੇ ਪਲਾਂਟ ਵੀ ਲਾਏ ਹੋਏ ਨੇ।
ਠੀਕ ਹੈ ਜੀ।
ਤੇ ਜਿਵੇਂ ਹੁਣ ਆਹ ਹੁਣ ਛੋਟਾ ਬਾਂਸ ਤੁਹਾਨੂੰ ਮੈਂ ਵਿਖਾਉਣਾ, ਇਹਦੀ ਇੰਨੀ ਮਹਿਕ ਆਉਂਦੀ ਹੈ ਵੀ ਹੁਣ ਤਾਂ ਮਤਲਬ ਨਹੀਂ।
ਜੀ, ਆਹ ਵਾਲਾ ਬਾਈ?
ਹਾਂਜੀ ਹਾਂਜੀ, ਇਹਦੀ ਮੈਂ ਤਾਂ ਵੈਸੇ ਹੀ ਲਿਆਂਦਾ ਸੀਗਾ, ਪਰ ਇਹਦੀ ਬਹੁਤ ਮਹਿਕ ਆਉਂਦੀ ਹੈ ਜਦੋਂ ਇੱਥੇ ਹੁੰਦੇ ਸ਼ਾਮ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਅਸੀਂ ਜਿਵੇਂ ਚੱਲਦੇ ਹੁੰਨੇ ਆ, ਉਧਰਲੀ ਸਾਈਡ ਜਾਂਦੇ ਆ, ਵੱਲਾਂ ਵਾਲੀ ਸਾਈਡ, ਤੇ ਖੁਸ਼ਬੂ ਹੀ ਖੁਸ਼ਬੂ ਹੁੰਦੀ ਹੈ ਸਾਡੇ ਘਰ 'ਚ।
ਅੱਛਾ ਜੀ। ਠੀਕ ਹੈ ਜੀ।
ਵੀ ਇਹ ਨਹੀਂ ਹੁੰਦਾਗਾ ਵੀ ਹਾਂ ਹਾਂ ਆ ਜਿਵੇਂ ਹੁਣ ਆ ਬੂਟੇ ਨੇ, ਇਹ ਹੁਣ ਤਾਂ ਸਿਆਲਾਂ 'ਚ ਫੁੱਲ ਨਹੀਂ ਦਿੰਦੇਗੇ।
ਆਨੰਦਮਈ ਮਾਹੌਲ ਹੁੰਦਾ ਮਤਲਬ ਵੀ। ਠੀਕ ਹੈ ਜੀ।
ਇਹ ਜਿਵੇਂ ਜੋ ਗਰਮੀ ਆ ਜੂਗੀ, ਇਹ ਕਮਲ ਦੇ ਫੁੱਲ ਨੇ ਵਿੱਚੇ ਵਾਟਰ ਲੀਲੀ ਦੇ ਨੇ, ਇਹ ਪੂਰੇ ਸੋਹਣੇ ਫੁੱਲ ਦੋ ਤਿੰਨ ਰੰਗਾਂ ਦੇ ਨਿਕਲਦੇ ਆ ਇਹਦੇ 'ਚ।
ਇਹ ਪਾਣੀ 'ਚ ਹੀ ਹੁੰਦੇ ਬਾਈ ਇਹ?
ਹਾਂਜੀ ਹਾਂਜੀ, ਪਾਣੀ 'ਚ ਹੀ ਹੁੰਦੇ ਨੇ।
ਠੀਕ ਹੈ ਜੀ।
ਇਹ ਵੇਖ ਲਓ ਵੀ ਇਹਦੇ 'ਚ ਜਿਵੇਂ ਉਹ ਆਂਦੇ ਨੇ kudrat ਜੀਵਾਂ ਨੂੰ ਵੀ ਆਪੇ ਲਿਆਉਂਦੀ ਹੈ। ਇੱਥੇ ਸਾਡੇ ਨਹਿਰ ਦੇ ਪਾਣੀ 'ਚ ਕਛੂਆ ਆ ਗਿਆ, ਉਹ ਅਸੀਂ ਛੱਡਿਆ, ਪਰ ਸਾਨੂੰ ਇੱਕ ਦੋ ਵਾਰੀ ਦਿਸਿਆ, ਮੁੜ ਕੇ ਲੱਭਿਆ ਹੀ ਨਹੀਂ ਕਿੱਥੇ ਹੈ।
ਠੀਕ ਹੈ। ਠੀਕ ਹੈ ਜੀ।
ਉਹ ਇਹਦੇ ਕਦੀ ਪਾਣੀ 'ਚ ਕਦੀ ਕਦੀ ਆ ਜਾਂਦਾ ਜਾਂ ਪਤਾ ਨਹੀਂ ਕਿੱਥੇ ਰਹਿੰਦਾ। ਉਹ ਨਹਿਰ ਦੇ ਪਾਣੀ 'ਚ ਆ ਗਿਆ ਸੀ, ਅਸੀਂ ਆਖਿਆ ਯਾਰ ਉੱਥੇ ਵੀ ਕਿਤੇ ਕਿਸੇ ਚੀਜ਼ ਥੱਲੇ ਨਾ ਆ ਜੇ, ਅਸੀਂ ਘਰੇ ਲਿਆ ਕੇ ਛੱਡਤਾ ਇੱਥੇ, ਮੈਂ ਨਾਲ ਹੀ ਖਾ ਲੈ।
ਠੀਕ ਹੈ। ਠੀਕ ਹੈ ਜੀ।
ਤੇ ਉਹ ਇਹਦੇ ਵਿੱਚ ਪਤਾ ਹੀ ਨਹੀਂ ਕਿੱਥੇ ਆ, ਉਹ ਆਪੇ ਹੀ kudrat ਵੱਲੋਂ ਹੀ ਆ ਗਿਆ।
ਠੀਕ ਹੈ ਜੀ। ਉਹੀ ਗੱਲ ਆ ਜੀ, kudrat ਦਾ ਘਰ ਬਣ ਜਾਂਦਾ ਜਦੋਂ ਆਪਾਂ ਸਾਰੇ ਤਰ੍ਹਾਂ ਦੇ ਜਿਵੇਂ ਪਹਿਲਾਂ ਹੁੰਦੇ ਸੀ ਘਰ ਜੀ, ਉਸ ਤਰੀਕੇ ਨਾਲ ਆਪਾਂ ਬਣਾਇਆ ਹੋਇਆ ਤੇ ਪ੍ਰੋਪਰ
ਹਾਂ ਹਾਂਜੀ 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 ਬਿਲਕੁਲ ਬਿਲਕੁਲ। ਹੁਣ ਜਿਵੇਂ ਆ ਵੇਖੋ ਜੀ, ਆ ਸੁਪਾਰੀ ਦੇ ਬੂਟੇ ਆ, ਆ ਪਰਾਂ ਕੇਲਿਆਂ ਦੇ ਆ, ਤੇ ਉਹ ਕਟਹਲ ਦਾ, ਪਰਾਂ ਆਪਣੇ ਕੜੀ ਪੱਤਾ, ਸੌਰੀ ਕੜੀ ਪੱਤੇ ਦਾ ਬੂਟਾ।
ਜੀ। ਜੀ। ਉਹ ਕੜੀ ਪੱਤਾ, ਹਾਂਜੀ ਹਾਂ, ਜੰਗਲਾਂ 'ਚ ਦੇਖਣ ਨੂੰ ਮਿਲਦਾ।
ਹਾਂਜੀ ਹਾਂਜੀ। ਨਿੰਬੂ ਸਾਡੇ ਕੋਲ ਦੇਸੀ ਵੀ ਨੇ, ਆਹ ਵੇਖੋ ਆ ਬੂਟਾ ਭਰਿਆ ਪਿਆ, ਇਹ ਫਾਰਮੀ ਹੈ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ।
ਤੇ ਅੰਬ ਵੀ ਅਸੀਂ ਕੁਛ ਤਾਂ ਜਿਵੇਂ ਮੁੱਲ ਲਿਆਏ, ਕੁਛ ਜਿਵੇਂ ਅਸੀਂ ਬਾਜ਼ਾਰ ਤੋਂ ਲਿਆਉਂਦੇ ਆ ਉਹ ਲਾ ਦਿੰਦੇ ਆ, ਉਹੀ ਕੁਛ ਵੈਰਾਈਟੀਆਂ ਐਂ ਤਿਆਰ ਕੀਤੀਆਂ ਹੋਈਆਂ ਨੇ।
ਠੀਕ ਹੈ। ਨਾਲੇ ਉਹ ਵੀ ਬਈ ਸਵਾਦ ਆਉਂਦਾ ਅੱਖਾਂ ਨੂੰ ਨਾ, ਕਹਿੰਦੇ ਹੁੰਦੇ ਆ ਸਵਰਗ ਦੀਂਹਦਾ ਮੂਹਰੇ ਦਰਖਤ ਤੇ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ। ਜਦੋਂ ਉੱਠਣਾ ਲੋਕ ਤਾਂ ਜਾਂਦੇ ਨੇ, ਕੋਈ ਸ਼ਿਮਲੇ ਜਾਂਦਾ, ਕੋਈ ਕਿੱਥੇ ਜਾਂਦਾ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ, ਉਂਝ ਭਾਵੇਂ ਜਿੱਥੇ ਮਰਜ਼ੀ ਜਾ ਆਈਏ।
<laughs> ਬਿਲਕੁਲ ਜੀ, ਬਿਲਕੁਲ। ਇਹ ਬਾਈ ਫਿਰ ਕੀ ਆ ਗਿਆ ਹੁਣ ਇੱਧਰ?
ਇਹ ਬਾਈ ਜੀ ਇੱਕ ਤਾਂ ਅਸੀਂ ਨਹਿਰ ਦੇ ਪਾਣੀ ਦਾ ਬਣਾਇਆ ਵੀ ਡਿੱਗ ਬਣਾਇਆ ਹੋਇਆ, ਇਹ ਵੀਹ ਫੁੱਟ ਡੂੰਘਾ।
ਠੀਕ ਹੈ,
ਇਹ ਫਿਰ ਨਹਿਰ ਦਾ ਪਾਣੀ ਦਾ ਸੀ ਜਦੋਂ ਇੱਥੇ ਡਿੱਗ ਬਣਾ ਲਿਆ, ਉਸ ਤੋਂ ਬਾਅਦ ਅਸੀਂ ਸੋਚਿਆ ਵੀ ਇਹਨੂੰ ਬੰਦ ਕਿਉਂ ਕਰਨਾ ਚਾਰੇ ਪਾਸੇ ਤੋਂ।
ਠੀਕ ਹੈ ਜੀ,
ਇਹ ਅਸੀਂ ਫਿਰ ਉਸ ਤੋਂ ਬਾਅਦ ਇੰਨਾ ਕੁ ਰੱਖ ਲਿਆ ਤਾਂ ਨਾਲੇ ਤਾਂ ਬਾਈ ਜੀ ਇਹ ਸਵੀਮਿੰਗ ਪੂਲ ਬਣ ਗਿਆ ਵੀ ਬੱਚੇ ਬੱਚੇ ਬੁੱਚੇ ਨਹਾ ਲੈਣਗੇ।
ਠੀਕ ਹੈ ਜੀ,
ਕੱਲ੍ਹ ਨੂੰ ਜੇ ਨਾ ਕਰਾਂਗੇ ਤਾਂ ਇਹਦੇ ਨਾਲ ਜੀ ਬਾਈ ਅਸੀਂ ਜਿਵੇਂ ਇੱਥੇ ਥੋੜ੍ਹਾ ਜਿਹਾ ਨਾ ਸਾਨੂੰ ਐਂ ਲੱਗਦਾ ਵੀ ਜਿਵੇਂ ਪਾਣੀ ਪੂਣੀ ਡਿੱਗਦਾ ਜਿਵੇਂ ਪਹਾੜਾਂ 'ਚ, ਵੀ ਉਵੇਂ ਇਹਨਾਂ ਚਲਾ ਕੇ ਸ਼ੀਟਾਂ ਪਾਣੀ ਡਿੱਗਦਾ ਕਰਾਂਗੇ।
ਠੀਕ ਹੈ, ਵੀ ਮੋਟਰ ਵਾਲਾ ਸਿਸਟਮ ਇੱਥੇ ਐਂ ਕਰ ਦੋਗੇ।
ਹਾਂ, ਵੀ ਇੱਥੇ ਬੈਠਾ ਹੋਇਆ ਐਵੇਂ ਲੱਗੇ ਵੀ ਹਾਂ ਪਹਾੜਾਂ 'ਚ ਹੀ ਬੈਠੇ ਆ। ਤੇ ਉਹ ਸਿਸਟਮ ਬਣਾਉਣਾ, ਨਾਲੇ ਬੱਚੇ ਖੁਸ਼ ਤੇ ਨਾਲੇ ਆਪ ਤੇ ਨਾਲੇ ਇੱਥੇ।
ਠੀਕ ਹੈ ਜੀ, ਠੀਕ ਹੈ। ਇੱਧਰ ਇੱਧਰ ਉੱਚਾ ਥਾਂ ਬਈ ਪਾਰਕ ਵਾਸਤੇ ਰੱਖਦਾ ਬਾਪੂ ਦੀ ਝੋਪੜੀ ਕੋਲੇ ਸਿੱਧਾ।
ਹਾਂਜੀ ਇਹ ਹਾਂਜੀ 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 ਇਹ ਝੌਂਪੜੀ ਕੋਲ ਪਾਰਕ ਵਾਸਤੇ ਰੱਖਤਾ ਵੀ ਚੱਲ ਇੱਥੋਂ ਅੰਦਰੋਂ ਆਏ ਤੇ ਬਾਹਰ ਇੱਥੇ ਬਹਿਣ ਬੂਹਣ ਨੂੰ ਕੁਰਸੀਆਂ ਵਾਸਤੇ।
ਠੀਕ ਹੈ, ਠੀਕ ਹੈ ਜੀ। ਪਰ ਸਾਰੀਆਂ ਚੀਜ਼ਾਂ ਐ ਵੀ ਬਰੀਕੀ ਨਾਲ ਬਈ ਦਿਮਾਗ ਲਾਇਆ ਹਨਾ, ਬੈਠ ਕੇ ਜਮਾ ਆਰਾਮ ਨਾਲ।
ਹਾਂ ਹਾਂਜੀ ਹਾਂਜੀ ਆ ਵੀ ਹੁਣ ਬਾਈ ਜੀ ਚਿੱਟਾ ਚਿੱਟਾ ਅੱਕ, ਇਹਦੀਆਂ ਵੀ ਬਹੁਤ ਦਵਾਈਆਂ ਬਣਦੀਆਂ ਨੇ। ਲੋਕ ਵੈਸੇ ਕਈ ਕਹਿ ਦਿੰਦੇ ਨੇ ਉਹ ਨਹੀਂਗਾ, ਇਹ ਬਾਈ ਜੀ ਚਿੱਟਾ ਅੱਕ ਹੈ, ਇਹਦੀਆਂ ਬਹੁਤ ਦਵਾਈਆਂ ਬਣਦੀਆਂ ਨੇ, ਕਾਫੀ ਚੀਜ਼ਾਂ 'ਚ ਕਾਰਗਰ ਹੈ।
ਅੱਛਾ ਜੀ, ਇਹ ਆਮ ਜਿਹੜਾ ਪਿੰਡਾਂ 'ਚ ਹੁੰਦਾ ਉਹ ਨਹੀਂ?
ਹੁਣ ਜਿਵੇਂ ਜੇ ਆਪਾਂ
ਅੱਛਾ, ਨਹੀਂ ਬੰਦਾ ਲੋਕ ਤਾਂ ਅੱਕ ਖੇਤ 'ਚ ਨਹੀਂ ਖੜਦੇ, ਆਪਾਂ ਘਰੇ ਖੜਾ ਰੱਖਿਆ ਨਾ।
ਨਾ ਨਾ ਅਸੀਂ ਘਰੇ ਜਿਵੇਂ ਹੁਣ ਹਿੰਦੂ ਮੱਤ 'ਚ ਕਹਿ ਦਿੰਦੇ ਨੇ, ਕੋਈ ਮੇਰੇ ਕੋਲ ਆ ਗਿਆ, ਉਹ ਆਂਦਾ ਯਾਰ ਵੀ ਕਹਿੰਦਾ ਵੀ ਜਿਵੇਂ ਉਹ ਹੁੰਦੇ ਨਹੀਂ ਪੰਡਤ, ਉਹ ਆਪਣਾ ਮਿੱਤਰ ਪਿਆਰਾ ਸੀ, ਕਹਿੰਦਾ ਯਾਰ ਤੂੰ ਤਾਂ ਸਾਰੇ ਦੇਵੀ ਦੇਵਤੇ ਇਕੱਠੇ ਕਰ ਰੱਖੇ ਨੇ। ਮੈਂ ਕਿਹਾ ਉਹ ਕਿਵੇਂ? ਕਹਿੰਦਾ ਆ ਸਾਡੇ ਸ਼ਨੀ ਦਾ ਹੈ, ਇੱਕ ਸ਼ਮੀ ਪਲਾਂਟ ਹੈ, ਉਹ ਸ਼ਨੀ ਦੇਵ ਦਾ ਹੁੰਦਾ, ਤੇ ਜਿਵੇਂ ਉਹ ਕਮਲ ਦਾ ਫੁੱਲ ਹੈ, ਕਹਿ ਦਿੰਦੇ ਨੇ ਵੀ ਇਹ ਮਾਤਾ ਲక్ష్ਮੀ ਦਾ, ਮੈਨੂੰ ਤਾਂ ਇਹਦੇ ਬਾਰੇ ਨੌਲੇਜ ਨਹੀਂ, ਉਹ ਹੀ ਦੱਸੀ ਗਿਆ, ਮੈਨੂੰ ਚੇਤਾ ਭੁੱਲ ਗਿਆ।
ਠੀਕ ਹੈ,
ਉਹ ਕਹਿੰਦਾ ਯਾਰ ਤੂੰ ਤਾਂ ਕੋਈ ਵੈਰਾਈਟੀ ਵੀ ਨਹੀਂ ਛੱਡੀ।
ਠੀਕ ਹੈ,
ਉਹ ਮੈਂ ਕਿਹਾ ਵੀ ਮੈਂ ਫਿਰ ਉਹਨੂੰ ਕਿਹਾ ਹਾਂਜੀ
ਠੀਕ ਹੈ ਜੀ। ਪਰ ਜੇ ਗੱਲ ਕਰੀ ਵੀ ਸਾਰੇ ਧਰਮਾਂ ਦਾ ਸਤਿਕਾਰ ਹੈ, ਵੀ ਸਾਰੇ ਧਰਮਾਂ ਦੀਆਂ ਉਹ ਚੀਜ਼ਾਂ ਜਿਹੜੀਆਂ ਮੰਨਤ ਚ ਆਉਂਦੀਆਂ ਉਹ ਆਪਾਂ ਆਟੋਮੈਟਿਕ ਹੀ ਲਾਈਆਂ ਪਈਆਂ ਨੇ।
ਹਾਂ, ਉਹ ਆਪਣੇ ਰੱਬ ਵੱਲੋਂ ਹੀ kudrat ਹੈ। ਬਾਕੀ ਬਾਈ ਜੀ ਧਰਮ ਤਾਂ ਵੇਖੋ, ਸਭ ਤੋਂ ਵੱਡਾ ਧਰਮ ਤਾਂ ਆਪਣਾ kudrat ਹੈ, kudrat ਦੇ ਨਾਲ ਜੁੜੇ ਹੋਏ ਆ, ਉਹ ਸਾਰੇ ਫਿਰ ਦੇਵੀ ਦੇਵਤੇ ਆਪੇ ਇਕੱਠੇ ਹੋ ਜਾਂਦੇ ਨੇ ਜਿੱਥੇ kudrat ਆ ਗਈ।
kudrat ਹੈ ਜੀ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਵੀ ਆਪਾਂ ਤਾਂ ਲੋਕਾਂ ਨੂੰ ਵੀ ਇਹ ਸੁਨੇਹਾ ਦੇਣੇ ਚਾਹੁੰਦੇ ਆ ਵੀ ਵੱਧ ਤੋਂ ਵੱਧ ਤੁਸੀਂ ਜੰਗਲ ਲਾਓ, ਬੂਟੇ, ਚਲੋ ਘੱਟ ਤੋਂ ਘੱਟ ਜਗ੍ਹਾ, ਆਪਾਂ ਹੋਰ ਨਹੀਂ ਗਮਲਿਆਂ 'ਚ ਤਾਂ ਬੂਟਾ ਲਾ ਹੀ ਸਕਦੇ ਆ ਨਾ।
ਲਾ ਹੀ ਸਕਦੇ ਹੋ ਬਾਈ, ਬਿਲਕੁਲ
ਪਰ ਕਈ ਤਾਂ ਕਹਿ ਦਿੰਦੇ ਨੇ ਯਾਰ ਇਹ ਤਾਂ ਖਲਾਰਾ ਪਾਉਂਦੇ ਨੇ। ਹੁਣ ਤੁਸੀਂ ਆ ਵੇਖ ਲਓ, ਤੁਸੀਂ ਇੰਨਾ ਸਿਸਟਮ ਹੈ, ਇੰਨੇ ਬੂਟੇ ਆ, ਮੇਰੇ ਕੋਲ ਘੱਟ ਤੋਂ ਘੱਟ ਡੇਢ ਦੋ ਸੌ ਦੇ ਕਰੀਬ ਗਮਲਾ ਹੈ। ਤੁਸੀਂ ਵੇਖਿਆ ਵੀ ਖਲਾਰਾ ਖਲਾਰਾ ਤਾਂ ਵੇਖ ਸਾਂਭਣਾ ਵੀ ਆਪਾਂ ਹੀ ਹੈ, ਪਰ ਇਹ ਇਹ ਇੱਕ ਆਕਸੀਜਨ ਦਾ ਜ਼ਰੀਆ, ਤੇ ਤੁਸੀਂ ਇੱਥੇ ਵੇਖੇ ਹੀ ਹੋਣੀ ਕਿੰਨੀ ਸ਼ਾਂਤੀ, ਕਿਤੇ ਜਾਣ ਦੀ ਲੋੜ ਨਹੀਂ ਆਪਾਂ ਨੂੰ, ਆਪਦਾ ਘਰ ਹੀ ਸਵਰਗ ਹੈ ਜੇ ਆਪਾਂ ਬੂਟੇ ਲਾਵਾਂਗੇ ਤਾਂ।
ਸਾਹਮਣਾ ਵੀ ਆਪੇ। ਬਿਲਕੁਲ, ਬਿਲਕੁਲ ਜੀ, ਬਿਲਕੁਲ ਜੀ ਬਾਈ। ਜੀ ਬਾਈ, ਜੇ ਹੁਣ ਗੱਲ ਕਰੀਏ, ਬਹੁਤ ਸੋਹਣੇ ਤਰੀਕੇ ਨਾਲ ਘਰ ਵੀ ਤੁਸੀਂ ਮੇਨਟੇਨ ਕੀਤਾ, ਬਹੁਤ ਸਾਰੀਆਂ ਵੱਖਰੀਆਂ ਚੀਜ਼ਾਂ ਕੀਤੀਆਂ ਨੇ।
ਹਾਂਜੀ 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 ਬਿਲਕੁਲ
ਹੁਣ ਆ ਗਈ ਐਂਡ ਤੇ ਬਈ ਗੱਲ, ਮੈਨੂੰ ਥੋੜੀ ਨੌਲੇਜ ਘੱਟ ਆ ਘੋੜਿਆਂ ਬਾਰੇ, ਤੇ ਕਿਹੜੇ ਕਿਹੜੇ ਨਸਲ ਦੇ ਆਪਣੇ ਕੋਲ ਘੋੜੀਆਂ ਨੇ ਤੇ ਆ ਬਸ਼ੇਰਾ ਜਿਹੜਾ?
ਹਾਂਜੀ। ਹੁਣ ਬਾਈ ਜੀ ਇਹ ਵਿਸ਼ੇਰਾ, ਇਹ ਮਾਰਵਾੜੀ ਆ ਵਿਸ਼ੇਰਾ, ਇਹ ਧੂਰਕੋਟ ਤੋਂ ਲਿਆਂਦਾ, ਨਵਾਬ ਦਾ ਬੱਚਾ, ਇਹ ਸਾਰਾ ਤੇਰਾਂ ਕੁ ਮਹੀਨਿਆਂ ਦਾ ਬੱਚਾ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਹ ਸਾਡੇ ਜਿਵੇਂ ਸ਼ੌਂਕ ਸੀ ਸਾਡੇ ਭਤੀਜੇ ਨੂੰ, ਤੇ ਇਹ ਭਤੀਜੇ ਹੀ ਖਰੀਦ ਕੇ ਲਿਆਇਆ, ਗੁਰਸਾਹਿਬ ਹੈ ਇਹਦਾ ਨਾਂ।
ਠੀਕ ਹੈ ਜੀ। ਅੱਛਾ, ਨਿੱਕਾ ਬੱਚਾ,
ਤੇ ਹਾਂ, ਇਹ ਤੇ ਇੱਕ ਮੇਰਾ ਭਤੀਜਾ ਚਲਾ ਗਿਆ ਬਾਹਰ, ਇਹ ਆਪ ਹੀ ਗਏ ਤੇ ਆਪ ਹੀ ਖਰੀਦ ਲਿਆਏ।
ਠੀਕ ਹੈ,
ਕਹਿੰਦੇ ਪੈਸੇ ਆਪਦੇ ਡੈਡੀ ਨੂੰ ਕਹਿੰਦੇ ਵੀ ਪੈਸੇ ਭੇਜ ਦੇ ਦੀ।
ਠੀਕ ਹੈ ਜੀ। ਚੱਲ ਇਹ ਵੀ ਚੰਗੀ ਚੰਗਾ ਸ਼ੌਂਕ ਆ ਫਿਰ ਬੱਚੇ ਨੂੰ।
ਇਹ ਹਾਂਜੀ ਹਾਂਜੀ ਤੇ ਜਿਹੜਾ ਸ਼ੌਂਕ ਦੀ ਹੈ ਤਾਂ ਸਾਡੇ ਬਜ਼ੁਰਗਾਂ ਤੋਂ ਹੀ ਸੀ ਘੋੜੀਆਂ, ਪਰ ਇੱਕ ਵਾਰੀ ਜਿਵੇਂ ਅਸੀਂ ਜਿਵੇਂ ਵੀ ਜੌਬ ਤੇ ਲੱਗ ਗਏ ਜਾਂ ਫਾਦਰ ਸਾਹਿਬ, ਸਾਡਾ ਇੱਕ ਵਾਰੀ ਮਤਲਬ ਜਿਵੇਂ ਢਿੱਲਾ ਜਿਹਾ ਪੈ ਗਿਆ ਸੀ ਕੰਮ, ਵੀ ਜਿਵੇਂ ਇੱਕ ਅੱਧਾ ਨਗ ਸੀਗਾ।
ਠੀਕ ਹੈ, ਠੀਕ ਹੈ ਜੀ,
ਉਸ ਤੋਂ ਬਾਅਦ ਸਾਡਾ ਭਾਣਜਾ ਬਲਰਾਜ ਸਿੰਘ, ਇਹਨੇ ਇਹਨੇ ਫਿਰ ਸਾਡੇ 'ਚ ਦੁਬਾਰਾ ਕੀਤਾ, ਕਹਿੰਦਾ ਮਾਮਾ ਚਲੋ ਇਹ ਮੇਰੇ ਨਾਲ ਮੇਰਾ ਭਾਣਜਾ ਵੀ ਆ ਤੇ ਹੈ ਮੇਰਾ ਦੋਸਤ ਵੱਧ ਹੈ, ਤੇ ਇਹ ਆਂਦਾ ਮਾਮਾ ਯਾਰ ਤੂੰ ਚੱਲਿਆ ਕਰ, ਜਿਵੇਂ ਘਰੇ ਕਹਿਣਾ ਵੀ ਘੋੜੀ ਲੈਣੀ ਆ ਆਪਾਂ, ਇਹਨੇ ਮੇਰੀ ਸਿਫਾਰਸ਼ ਪਵਾਉਣੀ ਵੀ ਮਾਮਾ ਕਹਿ ਵੀ ਆਪਾਂ ਲਈਏ ਘੋੜੀ।
ਠੀਕ ਹੈ ਬਾਈ, ਠੀਕ ਹੈ। ਠੀਕ ਹੈ। ਠੀਕ ਹੈ, ਠੀਕ ਹੈ ਜੀ।
ਤੇ ਇਹ ਬੱਚਾ ਸੀ, ਇਹਨੂੰ ਲਿਆਂਦੇ ਨੂੰ ਹੋ ਗਏ ਛੇ ਸੱਤ ਮਹੀਨੇ, ਤੇ ਇਹ ਸਾਡੀ ਇਹ ਪੂਰਾ ਵਧੀਆ ਬੱਚਾ ਜੀ।
ਠੀਕ ਹੈ ਬਾਈ। ਠੀਕ ਹੈ ਬਾਈ ਜੀ।
ਤੇ ਉਸ ਤੋਂ ਬਾਅਦ ਇਹ ਸਾਡੀ ਜਿਵੇਂ ਆਹ ਬਸ਼ੇਰੀ ਹੈ, ਇਹ ਬਸ਼ੇਰੀ ਬਾਦਲਗੜ੍ਹ ਵਾਲੇ ਘੋੜੇ ਦੀ ਬੱਚੀ ਹੈ, ਤੇ ਇਹਦੀ ਇਹ ਵੀਹ ਕੁ ਦਿਨਾਂ ਦੀ ਸੀਗੀ ਤੇ ਇਹਦੀ ਮਦਰ ਦੀ ਡੈਥ ਹੋ ਗਈ ਸੀਗੀ।
ਹਾਂਜੀ। ਠੀਕ ਹੈ ਜੀ।
ਉਹ ਅਸੀਂ ਅਰਜਨ ਰੌਲੀ ਵਾਲੇ ਘੋੜੇ ਤੋਂ ਕਰਵਾ ਕੇ ਲਿਆਏ ਸੀਗੇ, ਤੇ ਉਹਦੇ ਪਤਾ ਨਹੀਂ ਕੀ ਇਨਫੈਕਸ਼ਨ ਹੋ ਗਈ ਕੀ, ਇਹਨੂੰ ਅਸੀਂ ਮਤਲਬ ਆਪ ਪਿਆ ਪਿਆ ਦੁੱਧ ਦਾ ਤਿੰਨ ਤਿੰਨ ਡੰਗ ਤੇ ਪਾ ਲਈ ਆ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ, ਪਾਲੀ ਆ।
ਇਹਦਾ ਨਾਂ ਨੂਰਾ, ਇਹਨੂੰ ਜਿੱਥੋਂ ਵੀ ਆਵਾਜ਼ ਮਾਰੀਏ ਨੂਰਾ ਉਦੋਂ ਹੀ ਭੱਜੀ ਆਉਂਦੀ ਹੈ।
ਠੀਕ ਹੈ ਜੀ। ਇਹ ਬਾਈ ਇਹ ਕਿਹੜੀ ਆ ਗਈ?
ਇਹ ਬਾਈ ਜੀ ਲਾਲ ਚੰਬੀ ਘੋੜੀ ਹੈ। ਇਹ ਬਾਈ ਮਰਫੀ ਪੰਡਤ ਨੇ ਸਰਦੂਲਗੜ੍ਹ ਤੋਂ, ਉਹਨਾਂ ਤੋਂ ਉਹਨਾਂ ਦਾ ਘੋੜਾ ਹੈ।
ਠੀਕ ਹੈ ਜੀ। ਠੀਕ ਹੈ।
ਉਹ ਇਹ ਚਾਰ ਪੰਜ ਮਹੀਨਿਆਂ ਦੀ ਗੱਭਣ ਹੈ ਘੋੜੀ, ਤੇ ਪੂਰੀ ਵਧੀਆ ਸੀਲ ਘੋੜੀ ਹੈ।
ਠੀਕ ਹੈ ਜੀ।
ਬਸ ਘੋੜੀ ਘੂੜੀ ਤੇ ਜੋ ਸਵਾਰੀ ਕਰਨੀ ਹੋਵੇ ਤੇ ਪੂਰੀਆਂ ਐ ਜਮਾਂ ਭਾਵੇਂ ਜਵਾਕ ਲਈ ਫਿਰੇ।
ਠੀਕ ਹੈ। ਸ਼ੌਂਕ ਨਾਲ ਮਤਲਬ ਵੀ ਉਹ ਹੁੰਦਾ।
ਹਾਂਜੀ ਹਾਂਜੀ। ਇਹ ਇਹ ਬਾਈ ਜੀ ਆਪਾਂ ਨਾ ਜੰਗਲ ਹੈ, ਇਹਦੇ ਚ ਅੱਸੀ ਵੈਰਾਈਟੀਆਂ ਦੇ ਰੁੱਖ ਨੇ, ਜਿਵੇਂ ਆਪਣੇ ਪੁਰਾਤਨ ਰੁੱਖ, ਜਿਵੇਂ ਆਪਣੇ ਭਾਰਤ ਪੰਜਾਬ 'ਚ ਜਿਹੜੇ ਰੁੱਖ ਜਿਹੜੇ ਮਤਲਬ ਖਤਮ ਹੋ ਗਏ ਸੀਗੇ ਜਮਾਂ, ਤੇ ਇਹ ਉਹ ਰੁੱਖ ਨੇ ਪੁਰਾਣੇ, ਜਿਵੇਂ ਜੰਡ, ਕਰੀਰ ਹੋ ਗਿਆ, ਅਮਲਤਾਸ ਹੋ ਗਿਆ, ਇਹਦੇ 'ਚ ਹਰ ਇੱਕ ਵੈਰਾਈਟੀ ਆ।
ਤੇ ਹਾਂਜੀ ਬਾਈ। ਠੀਕ ਹੈ ਜੀ। ਠੀਕ ਹੈ ਜੀ। ਜੀ ਬਾਈ। ਠੀਕ ਹੈ ਜੀ।
ਤੇ ਇਹ ਇੱਕ ਜੰਗਲ ਹੀ ਬਣਾਇਆ। ਨਾਲੇ ਤਾਂ ਹੁਣ ਬਾਈ ਜੀ, ਨਾਲੇ ਤਾਂ ਇਹ ਦੋ ਤਿੰਨ ਕਨਾਲਾਂ, ਤਿੰਨ ਤਿੰਨ ਸਾਢੇ ਤਿੰਨ ਕਨਾਲਾਂ ਜਗ੍ਹਾ ਬਾਈ ਜੀ, ਨਾਲੇ ਤਾਂ ਇਹਦੇ 'ਚ ਬੂਟੇ ਹੋ ਗਏ, ਨਾਲੇ ਇਹਦੇ 'ਚ ਹੁਣ ਵੇਖ ਲਓ ਘੋੜੀਆਂ ਖੁੱਲੀਆਂ ਤੁਰੀਆਂ ਫਿਰਦੀਆਂ ਨੇ, ਕੋਈ ਕੋਈ ਗੱਲ ਨਹੀਂ।
ਠੀਕ ਹੈ ਜੀ। ਜੀ। ਠੀਕ ਹੈ ਜੀ। ਤੇ ਨਾਲੇ ਇੱਧਰ ਬਾਈ ਬੱਤਕਾਂ ਆ ਗਈਆਂ ਹਨਾ?
ਤੇ ਨਾਲ ਹਾਂ ਇਹ ਬਾਈ ਜੀ ਬਗਤਾਂ ਆ ਗਈਆਂ, ਤੇ ਇਹ ਛੱਪੜ ਹੈ ਬਾਈ ਜੀ। ਇਹਦੀ ਤੁਹਾਨੂੰ ਦੱਸਾਂ ਗੱਲ ਵੀ ਇਹ ਅਸੀਂ ਵੀ ਸਾਡਾ ਕੋਈ ਇਹਦਾ ਮਤਲਬ ਇਹਦੇ 'ਚ ਸੋਲਾਂ ਸੋਲਾਂ ਕਿੱਲੋ ਦੀ ਮੱਛੀ ਹੈ ਬਾਈ ਜੀ, ਮਤਲਬ ਜਦੋਂ ਦੀ ਛੱਡੀ ਹੈ ਅਸੀਂ ਇਹ ਫੜੀ ਨਹੀਂ, ਮਤਲਬ ਵੀ ਜਿਵੇਂ ਨਾ ਨਾ ਨਾ, ਬਸ ਇਹ ਸਿਰਫ ਇੱਕ kudrat ਨਾਲ ਪਿਆਰ ਹੈ ਸਾਡਾ ਜਾਨਵਰ ਹੈ।
ਅੱਛਾ ਜੀ। ਮੈਂ ਕਮਰਸ਼ੀਅਲ ਯੂਜ਼ ਲਈ ਨਹੀਂ ਛੱਡੀ ਹੋਈ ਆਪਾਂ, ਸ਼ੌਂਕ ਲਈ। ਕਿਆ ਜੀ। ਤੇ
ਇੱਥੋਂ ਬਾਈ ਜੀ ਇਹ ਨਾ ਬਾਹਰੋਂ ਜਿਵੇਂ ਵਿਦੇਸ਼ੀ ਪੰਛੀ ਵੀ ਆਉਂਦੇ ਨੇ, ਹਾਂਜੀ, ਉਹ ਵੀ ਮਤਲਬ ਇੱਥੇ ਕਈ ਤਾਂ ਕਈ ਵਾਰੀ ਬੱਚੇ ਦੇ ਕੇ ਕੱਢ ਕੇ ਇੱਥੋਂ ਲੈ ਜਾਂਦੇ ਨੇ।
ਠੀਕ ਹੈ ਜੀ।
ਇਹ ਅਸੀਂ ਹੌਲੀ ਹੌਲੀ ਬਾਈ ਜੀ ਤਿਆਰ ਕਰੀ ਜਾਂਦੇ ਹਾਂ, ਜਿਵੇਂ ਚਾਰੇ ਪਾਸੇ ਵਾੜ ਵੂੜ ਲਾ ਕੇ ਹੋਰ ਵੀ ਰੁੱਖ ਲਾਵਾਂਗੇ।
ਠੀਕ ਹੈ ਬਾਈ।
ਤੇ ਮੈਨੂੰ ਇਹ ਸ਼ੌਂਕ ਹੈ ਵੀ ਮੇਰੇ ਘਰ 'ਚ ਹਰ ਇੱਕ ਰੁੱਖ ਹੋਵੇ, ਤੇ ਜਿਹੜੇ ਮਤਲਬ ਦੂਰੋਂ ਨੇੜਿਓਂ ਜਿਹੜਾ ਵੀ ਰੁੱਖ ਮੈਨੂੰ ਚੰਗਾ ਲੱਗਦਾ ਜਾਂ ਮੈਂ ਮੰਗਾ ਲੈਂਦਾ ਜਾਂ ਆਪ ਲੈ ਆਉਂਦਾ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਤੁਸੀਂ ਵੇਖ ਹੀ ਲਿਆ ਵੀ ਘਰੇ ਵੀ ਆਪਣੇ ਹਰ ਇੱਕ ਵੈਰਾਈਟੀ ਦਾ ਫਰੂਟ ਹੈਗਾ, ਤੇ ਆ ਇਹਨਾਂ ਦੀ ਘਾਟ ਸੀ, ਤੇ ਇਹ ਵੀ ਆਪਣੇ ਰਾਉਂਡ ਗਲਾਸ ਸੰਸਥਾ ਵਾਲਿਆਂ ਨੇ ਆਪਣੀ ਪੂਰੀ ਕਰਤੀ।
ਜੀ। ਪੂਰੀ ਕਰਤੀ ਬਾਈ ਜੀ।
ਉਹਨਾਂ ਵਿਚਾਰਿਆਂ ਨੇ ਇੱਕ ਰੁਪਈਆ ਖਰਚਾ ਨਹੀਂ ਲਿਆ, ਤੇ ਸਾਰਾ ਲਾ ਕੇ ਵੀ ਉਹਨਾਂ ਨੇ ਹੀ ਲਿਆਂਦਾ।
ਠੀਕ ਹੈ ਬਾਈ ਜੀ।
ਬਾਈ ਗੁਰਦਾਸ ਹਰੀ ਨੇ, ਆਪਣੇ ਏਡੀਓ ਸਾਹਿਬ ਨੇ, ਆਪਣੇ ਮਿੱਤਰ ਨੇ, ਉਹਨਾਂ ਦੀ ਮਿਹਨਤ ਸਦਕਾ ਤੇ ਬਾਈ ਸੁਖਚੈਨ ਦੇ ਕਰਕੇ ਇਹ ਸਾਰਾ ਜੰਗਲ ਲੱਗਿਆ।
ਠੀਕ ਹੈ ਜੀ।
ਕੁਛ ਵਿੱਚੋਂ ਮੱਚ ਗਿਆ ਸੀ ਕਿਉਂਕਿ ਇਹ ਬੂਟੇ ਸਰਵਾਈਵ ਨਹੀਂ ਕਰਦੇ ਆਪਣੇ, ਤੇ ਉਹ ਦੁਬਾਰਾ ਇਹਨੂੰ ਰਿਪਲੇਸ ਕਰਕੇ ਦੁਬਾਰਾ ਲਾਵਾਂਗੇ।
ਬਿਲਕੁਲ ਜੀ।
ਕੁਛ ਬੂਟੇ ਉਹ ਲਾ ਗਏ, ਕੁਛ ਅਸੀਂ ਹੁਣ ਜਿਵੇਂ ਸਾਨੂੰ ਪਤਾ ਲੱਗੀ ਜਾਂਦਾ ਵੀ ਆਹ ਬੂਟਾ ਸਾਡੇ ਕੋਲ ਹੈ ਨਹੀਂ, ਉਹ ਅਸੀਂ ਇੱਥੇ ਲਿਆ ਕੇ ਲਾ ਦਿੰਦੇ ਹਾਂ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਸਾਨੂੰ ਐ ਵੀ ਸਾਰੇ ਇੱਕ ਬੂਟਾ ਸਾਡੇ ਹੋਵੇ।
ਤੇ ਜੀ
ਤੁਸੀਂ ਘਰ ਵੀ ਵੇਖਿਆ ਵੀ ਸਾਰੇ ਆਪਣੇ ਹਰ ਇੱਕ ਬੂਟਾ ਆਪਣੇ ਹੈਗਾ, ਕੋਈ ਓਰੀਐਂਟਲ ਪਲਾਂਟ ਹੈ, ਭਾਵੇਂ ਕੋਈ ਵੀ ਹੈ ਕਿਸੇ ਤਰ੍ਹਾਂ ਦਾ ਵੀ, ਜਿਹਨੂੰ ਲੋਕ ਕਹਿੰਦੇ ਨੇ ਮਾੜਾ ਗਿਣਦੇ ਨੇ ਵੀ ਇਹ ਮਾੜਾ ਹੁੰਦਾ, ਉਹ ਵੀ ਸਾਡੇ ਘਰ 'ਚ ਹੈਗਾ ਤੇ ਤੁਸੀਂ ਵੇਖ ਲਓ ਮਹਾਰਾਜ ਦੀ ਕਿਰਪਾ kudrat.
ਜੀ। ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ। ਮੇਨ ਗੱਲ ਤਾਂ ਬਈ ਮਿਹਨਤਾਂ ਤੇ ਗੱਲ ਹੁੰਦੀ ਹੈਗੀ ਵੀ ਆਪਾਂ ਆਪਦਾ ਕੰਮ ਕਰੀ ਜਾਈਏ ਸਹੀ।
ਹਾਂਜੀ ਹਾਂਜੀ। ਬਾਕੀ ਬਾਕੀ ਬਾਈ ਜੀ ਜੋ kudrat ਨੇ ਬਣਾਤੀ ਚੀਜ਼, ਮੇਰੇ ਹਿਸਾਬ ਨਾਲ ਤਾਂ ਉਹ ਮਾੜੀ ਨਹੀਂ ਹੁੰਦੀ।
ਤੇ
ਲੋਕ ਕਹਿੰਦੇ ਨੇ ਕਬੂਤਰ ਮਾੜੇ ਹੁੰਦੇ ਨੇ, ਤੁਸੀਂ ਵੇਖ ਲਓ ਵੀ ਆ ਜਿਹੜੇ ਆਮ ਜੰਗਲੀ ਕਬੂਤਰ ਨੇ ਡੇਢ ਡੇਢ ਸੌ ਦੇ ਕਰੀਬ ਮੇਰੇ ਘਰ 'ਚ ਰਹਿ ਰਹੇ ਨੇ ਸਾਡੇ ਨਾਲ, ਸਾਨੂੰ ਤਾਂ ਕਦੀ ਉਹਨਾਂ ਨੇ ਕੁਝ ਕਿਹਾ ਨਹੀਂ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਤੇ ਬਾਈ ਜੀ ਬਹੁਤ ਵਧੀਆ ਲੱਗਿਆ ਤੇ ਬਹੁਤ ਧੰਨਵਾਦ, ਤੇ ਧੰਨਵਾਦ ਬਾਈ ਹੋਰਾਂ ਦਾ ਵੀ ਕਰਦੇ ਆ ਜਿਨ੍ਹਾਂ ਸਦਕਾ ਅੱਜ ਅਸੀਂ ਬਾਈ ਵੀਡੀਓ ਬਣਾਉਣ ਦਾ ਮੌਕਾ ਮਿਲਿਆ। ਬਾਈ ਬਾਈ ਹੋਰੀ ਵੀ ਨਾ ਖੇਤੀਬਾੜੀ ਰਿਲੇਟਡ ਵੀਡੀਓ ਪਾਉਂਦੇ ਨੇ, ਤੇ ਆਪਣੇ ਬਾਈ ਚੈਨਲ ਦਾ ਵੀ ਨਾਂ ਦੱਸ ਦਈਏ।
ਬਾਈ ਚਹਿਲ ਬ੍ਰਦਰ ਦੇ ਨਾਂ ਤੇ ਆਪਣਾ ਚੈਨਲ ਬਣਿਆ ਹੋਇਆ ਵੀਰ, ਸਾਰੇ ਨੇ ਫੋਲੋ ਤੇ ਸ਼ੇਅਰ ਜ਼ਰੂਰ ਕਰਿਓ।
ਜੀ
ਆਪਾਂ ਨਵਾਂ ਨਵਾਂ ਕੰਮ ਹਜੇ ਬਾਈ ਸਟਾਰਟ ਕੀਤਾ ਤੇ ਅਸੀਂ ਇੱਥੇ ਆਏ ਸੀ ਮਾਮਾ ਜੀ ਉਹਨਾਂ ਕੋਲੇ ਵੀਡੀਓ ਪਾਉਣ ਬਲਰਾਜ ਨਾਲ ਘੋੜਿਆਂ ਦੀ।
ਜੀ,
ਫਿਰ ਅਸੀਂ ਆ ਕੇ ਦੇਖਿਆ ਵੀ ਯਾਰ ਕੰਮ ਵਧੀਆ ਸੀ, ਫਿਰ ਤਾਂ ਹੀ ਬਾਈ ਜੀ ਨਾਲ ਸੰਪਰਕ ਕੀਤਾ।
ਠੀਕ ਹੈ ਬਾਈ। ਨਹੀਂ ਨਹੀਂ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਕਿਉਂਕਿ ਤੁਹਾਡਾ ਸਦਕੀ ਇੱਕ ਮਤਲਬ ਰੱਬੀ ਰੂਹਾਂ ਨਾਲ ਅੱਜ ਸਾਨੂੰ ਦਰਸ਼ਨ ਹੋਏ ਨੇ ਤੇ ਬਹੁਤ ਕੁਝ kudrat ਨਾਲ ਮਤਲਬ ਮਿਲਣ ਦਾ ਸਾਨੂੰ ਵੀ ਮੌਕਾ ਮਿਲਿਆ। ਨਹੀਂ ਇਹ ਚੀਜ਼ਾਂ ਦਰਸ਼ਕਾਂ ਤੱਕ ਕਿੱਥੇ ਜਾਣੀਆਂ ਸੀਗੀਆਂ, ਤੇ ਤੁਹਾਡੇ ਸਦਕੇ ਹੀ ਇਹ ਸਾਰਾ ਹੋ ਸਕਿਆ।
ਬਿਲਕੁਲ ਬਿਲਕੁਲ ਬਾਈ।
ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਬਹੁਤ ਵਧੀਆ ਗਾਈਡ ਕੀਤਾ ਜੀ, ਤੁਸੀਂ ਸਾਨੂੰ ਅੱਗੇ ਮੋਟੀਵੇਟ ਕੀਤਾ ਵੀ ਆਹ ਕੰਮ ਇਸ ਲੋਟ ਕਰਨਾ ਚਾਹੀਦਾ।
ਜੀ ਜੀ
ਬਹੁਤ ਬਹੁਤ ਧੰਨਵਾਦ ਭਰਾ ਤੁਹਾਡਾ।
ਜੀ। ਤੇ ਧੰਨਵਾਦ ਜੀ ਸਾਰਿਆਂ ਦੀ ਤੇ ਬਾਈ ਹੋਰਾਂ ਦਾ ਖਾਸ ਕਰਕੇ, ਤੇ ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਸਾਰਾ ਘਰ ਦਿਖਾਇਆ ਤੇ ਜੋ kudrat ਨਾਲ ਪਿਆਰ ਆ ਉਹਨੂੰ ਦਿਖਾਇਆ।
ਹਾਂਜੀ
ਤੇ ਆਸ ਕਰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵੀਡੀਓ ਆਪਾਂ ਕਰਾਂਗੇ ਘਰਾਂ ਦੇ ਵਿੱਚ ਸਾਨੂੰ kudrat ਜ਼ਰੂਰ ਮਿਲੂਗੀ, ਮਤਲਬ ਦਰਖਤ ਵਗੈਰਾ ਜ਼ਰੂਰ ਲਾਓ। ਚਲੋ ਪੰਛੀਆਂ ਦਾ ਕਿਸੇ ਨੂੰ ਸ਼ੌਂਕ ਹੁੰਦਾ, ਜਾਨਵਰਾਂ ਦਾ ਨਹੀਂ ਹੁੰਦਾ, ਪਰ ਜਿਹੜਾ ਦਰਖਤ ਨੇ ਉਹ ਤਾਂ ਸਾਰਿਆਂ ਨੂੰ ਆਪਾਂ ਨੂੰ ਰੱਖਣੀ ਚਾਹੀਦਾ, ਉਹਦੇ ਵਿੱਚ ਪੰਛੀ ਆਪੇ ਆਪਦਾ ਡੇਰਾ ਲਾ ਲੈਣਗੇ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਜੀ
ਮੈਂ ਤੁਹਾਡੇ ਤੁਹਾਡਾ ਬਹੁਤ ਬਹੁਤ ਧੰਨਵਾਦ, ਚਹਿਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਆ ਕੇ ਸਾਰਾ ਕੁਝ ਵਿਖਾਇਆ।
ਜੀ
ਚਲੋ ਸਾਡੇ ਦਿਲ ਦੀ ਆਸ ਸੀ, ਸਾਨੂੰ ਬਹੁਤ ਕਹਿੰਦੇ ਸੀ ਯਾਰ ਤੁਸੀਂ ਬਾਈ guri guri ਨੂੰ ਸੱਦੋ, ਪਰ ਅਸੀਂ ਤਾਂ ਪ੍ਰਮਾਤਮਾ ਅੱਗੇ ਹੀ ਅਰਦਾਸ ਕੀਤੀ ਵੀ ਆਪੇ ਆ ਜਾਣਗੇ, ਹੈ ਉਹ ਸਤਿਗੁਰ ਨੇ ਕਿਰਪਾ ਕੀਤੀ ਹੈ।
ਜੀ। ਨਹੀਂ ਨਹੀਂ ਜੀ, ਧੰਨਵਾਦ ਜੀ।
ਬਾਕੀ ਵੀ ਸਾਡਾ ਇਹ ਸੁਨੇਹਾ ਅਸੀਂ ਬਾਈ ਦੇ ਚੈਨਲ ਥਰੂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਆਪਾਂ ਜਿਵੇਂ ਜਿਵੇਂ ਵਧੀ ਜਾਂਦੇ ਆਗਾ, ਜਿਵੇਂ ਮੰਨ ਲਓ ਹੁਣ ਬਾਈ ਜੀ ਨਾਲ ਅੱਗੇ ਗੱਲ ਹੋਈ ਸੀ, ਜਿਵੇਂ ਹੁਣ ਸੀਮਟ ਹੋ ਗਿਆ, ਸੀਮਟ ਕੀ ਸੀ? ਸੀਮਟ ਤਾਂ ਲੋਕਾਂ ਨੇ ਕੀ ਕੀਤਾ ਵੀ ਆਪਦਾ ਬਿਜ਼ਨਸ ਵਧਾਉਣ ਵਾਸਤੇ, ਕਿਉਂਕਿ ਜਿਹੜਾ ਚੂਨਾ ਸੀ, ਚੂਨਾ ਦੇ ਮਹਿਲ ਅੱਜ ਵੀ ਖੜੇ ਨੇ, ਚਾਰ ਚਾਰ ਸੌ ਸਾਲ ਹੋ ਗਏ।
ਬਿਲਕੁਲ ਜੀ
ਜਿਹੜੇ ਸੀਮਟ ਦੇ ਆਪਾਂ ਕੋਈ ਵੀ ਕੋਠੀਆਂ ਦੇ ਕਰੋ ਅਰਬਾਂ ਹੀ ਲਾਈ ਜਾਂਦੇ ਨੇ, ਸੱਠ ਸੱਤਰ ਸਾਲਾਂ ਬਾਅਦ ਸਭ ਨਾਸ ਹੋਣਾ ਸ਼ੁਰੂ ਹੋ ਜਾਂਦਾ।
ਬਿਲਕੁਲ ਬਈ, ਸੌ ਸਾਲ ਪੁਰਾਣਾ ਘਰ ਹੈ ਹੀ ਨਹੀਂ ਕੋਈ ਸੌ ਸਾਲ
ਸੌ ਸਾਲ ਪੁਰਾਣਾ ਬਾਈ ਘਰ ਹੈ ਨਹੀਂਗਾ। ਚਲੋ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ। ਚਲੋ ਘਾਟੇ ਦਾ ਵੇਖੋ ਬਾਈ ਜੀ, ਕੋਈ ਵੀ ਕੰਮ ਆਪਾਂ ਜਦੋਂ ਮੁੱਢ ਤੋਂ ਸ਼ੁਰੂ ਕਰਨਾ ਪੈਂਦਾ ਜਾਂ ਆਪਦੇ ਜਿਵੇਂ ਰਾਜਸਥਾਨ ਤਾਂ ਚਲੋ ਹਜੇ ਵੀ ਚੱਲਦਾ ਹੋਣਾ, ਜਿਵੇਂ ਆਪਣੇ ਪੰਜਾਬ ਵਾਲੀ ਸਾਈਡ ਆਈਏ ਤੇ ਇੱਥੇ ਸਾਰਾ ਕੁਝ ਹੌਲੀ ਹੌਲੀ ਹਰੇਕ ਬੰਦੇ ਨੂੰ ਐ ਹੁੰਦਾ ਵੀ ਮੈਂ ਅੱਜ ਮਕਾਨ ਸ਼ੁਰੂ ਕਰਾਂ, ਮਹੀਨੇ 'ਚ ਮੇਰੇ ਘਰੋਂ ਮਿਸਤਰੀ ਚਲੇ ਜਾਣ। ਥੋੜ੍ਹੇ ਠੰਡੇ ਸੁਭਾਅ ਨਾਲ ਜੇ ਆਪਾਂ ਸੋਚਾਂਗੇ, ਜਿਵੇਂ ਹੁਣ ਚੂਨਾ ਹੈ, ਚੂਨੇ ਦਾ ਮਕਾਨ ਬਣਿਆ ਸੌ ਸੌ ਡੇਢ ਡੇਢ ਸੌ ਸਾਲ ਕੱਢ ਜੂ, ਉਹਗਾ ਜਵਾਕਾਂ ਦਾ ਜੀ ਨਾ ਕੀਤਾ ਢਾਹ ਕੇ ਭਾਵੇਂ ਬਣਾ ਲੈਣ, ਪਰ ਮਕਾਨ ਤੁਹਾਨੂੰ ਜਵਾਬ ਨਹੀਂ ਦਿੰਦਾ ਗਾ।
ਜਵਾਬ ਨਹੀਂ ਦਿੰਦਾ ਜੀ।
ਨਾ ਕੋਈ ਸਲਾਬ ਆਵੇ, ਬਾਈ ਜੀ ਨੂੰ ਵਿਖਾਇਆ, ਨਾ ਕੋਈ ਸਲਾਬ ਆਵੇ, ਨਾ ਕੋਈ ਸ਼ੋਰਾ ਆਵੇ, ਕਿਸੇ ਚੀਜ਼ ਦੀ ਕਿਸੇ ਦੀ ਕੋਈ ਹੈ ਹੈ ਨਹੀਂ। ਜੇ ਆਪਾਂ ਆਪਦੀਆਂ ਪੁਰਾਣੀਆਂ ਚੀਜ਼ਾਂ ਨਾਲ ਜੁੜਾਂਗੇ, ਕੁਦਰਤ ਨਾਲ ਜੁੜਾਂਗੇ, ਤਾਂ ਹੀ ਆਪਾਂ ਕਾਮਯਾਬ ਆ। ਜੇ ਆਪਾਂ ਹੁਣ ਆਪਾਂ ਜੀ ਆਹ ਕਰਦਾ ਹਰੇਕ ਕੋਈ, ਜੇ ਅਗਲਾ ਕਹਿ ਦਿੰਦਾ ਯਾਰ ਆਹ ਤਿੰਨ ਕਨਾਲਾਂ ਨਾਸ ਮਾਰ ਲਈ, ਹਰੇਕ ਬੰਦੇ ਨੂੰ ਇਹ ਹੁੰਦਾ ਤਿੰਨ ਕਨਾਲਾਂ ਇਹ ਨਾਸ ਮਾਰ ਲਈ, ਤੂੰ ਆ ਕਿੱਲੇ ਵਾਂਗੂ ਇੱਧਰ ਐਵੇਂ ਨਾਸ ਕਿੱਲਾ ਪਰਾਂ ਤੂੰ ਖਰਾਬ ਰੱਖ ਕਰ ਰੱਖਿਆ।
ਬਿਲਕੁਲ ਜੀ।
ਵੀ ਆਪਣੀ ਸੋਚ ਇਹ ਹੋ ਗਈ ਵੀ ਪੈਸਾ, ਵੀ ਬਾਕੀ ਬਾਈ ਜੀ ਪੈਸਾ ਹਰੇਕ ਚੀਜ਼ ਨਹੀਂ ਹੁੰਦੀ, ਕੁਦਰਤ ਨਾਲ ਜੁੜੋ।
ਪੈਸਾ।
ਵੇਖੋ ਜਾਨਵਰ ਖੇਡਦੇ ਨੇ, ਆਪਾਂ ਇੱਥੇ ਬੈਠੇ ਆ। ਮੈਂ ਨਾ ਵੀ ਜੇ ਕੋਈ ਡਿਪਰੈਸ਼ਨ ਦਾ ਮਰੀਜ਼ ਹੋਵੇ ਨਾ, ਇੱਥੇ ਸਾਡੇ ਕੋਲ ਛੱਡ ਦੋ, ਹਾਂ ਦਸ ਦਿਨਾਂ 'ਚ ਸਹੀ ਹੋ ਜਾਊਗਾ।
ਬਿੰਦਾਂ ਹੀ ਠੀਕ ਹੋ ਜੇ। ਸਹੀ ਗੱਲ ਹੈ।
ਜਦੋਂ ਆਪਾਂ ਰਹਿਣਾ ਤਾਂ ਬੰਦ ਕਮਰਿਆਂ 'ਚ ਹੈ ਤੇ ਆਪਾਂ ਬਾਹਰ ਨਿਕਲਣਾ ਨਹੀਂ, ਘਰੇ ਆਪਾਂ ਕੋਈ ਕੁਦਰਤ ਨਾਲ ਜੁੜਨਾ ਨਹੀਂ, ਨਾ ਕੋਈ ਅੱਜ ਕੱਲ੍ਹ ਵੇਖਿਆ ਵੀ ਅਗਲਾ ਆਂਦਾ ਯਾਰ ਵੀ ਬੂਟਾ ਲਾਉਂਦੇ ਆ ਸੁੱਕ ਜਾਂਦਾ, ਬਸ ਉਹ ਦੋ ਵਾਰੀ ਕਰਕੇ ਆਪਾਂ ਆਪਦੇ ਤੇ ਵੀ ਖਰਚਾ ਕਰਦੇ ਆ।
ਬਿਲਕੁਲ ਜੀ, ਬਿਲਕੁਲ
ਬਾਈ ਜੀ ਆਪਣਾ ਇਹੀ ਤੁਹਾਡੇ ਚੈਨਲ ਥਰੂ ਹੈ ਵੀ ਆਪਣੇ ਪੁਰਾਤਨ ਚੀਜ਼ਾਂ ਨਾਲ ਜੁੜੋ, ਵੱਧ ਤੋਂ ਵੱਧ ਬੂਟੇ ਲਾਓ, ਕੁਦਰਤ ਨਾਲ ਪਿਆਰ ਕਰੋ।
ਜੀ।
ਆਪਾਂ ਹਜੇ ਆਪਦੇ ਨਾਲ ਦਾ ਬੰਦਾ ਧੋਖਾ ਦੇ ਜੂਗਾ, ਪਰ ਇਹ ਜਾਨਵਰ ਇਹ ਧੋਖਾ ਨਹੀਂ ਦਿੰਦੇ, ਇਹ ਕੁਦਰਤ ਕਦੀ ਧੋਖਾ ਨਹੀਂ ਦਿੰਦੀ।
ਜਾਂ ਕੁਦਰਤ ਨਹੀਂ ਧੋਖਾ ਦਿੰਦੀ ਬਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।